ਹੈ ਵੀਰੇ ਪਿੱਛੇ
ਲਓ ਬਾਈ, ਉਹ ਕਰੋ ਚੈੱਕ, ਜਿਵੇਂ ਭਰਾ ਹੋਰੀ ਲੱਗ ਰਹੇ ਨਾ ਮਾਰਨ। ਗੱਡੀ ਦਾ ਇੰਟੀਰੀਅਰ ਜਮੀ ਨਵਾਂ ਬਣਾ ਦੋਗੇ, ਚੱਕ ਦੋਗੇ ਸਾਰੀ ਹੈ ਜਿਹੜੀ ਮੈਲ ਮੂਲ ਕਾਲਸ ਕੋਲ ਜਮੀ।
ਜਮੀ ਨਵਾਂ ਵੀਰੇ, ਐਨ ਓਕੇ ਆਪਾਂ
ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਕਹਿੰਦਾ ਲੋਕਾਂ ਦੀ ਪਹਿਲੀ ਪਸੰਦ ਬਣਦਾ ਜਾ ਰਿਹਾ the mechanical world. ਅੱਜ ਆਪਾਂ ਪਹੁੰਚੇ ਜੀ ਨਾਭੇ ਵਾਲੇ ਸੈਂਟਰ ਤੇ। ਸਾਰਿਆਂ ਦੀ ਪਹਿਲੀ ਪਸੰਦ ਬਣਨ ਦਾ ਕਾਰਨ ਤੁਹਾਨੂੰ ਸਾਰਿਆਂ ਨੂੰ ਪਤਾ, ਜਿਹੜਾ ਭਰਾ ਉਰੋਂ ਗੱਡੀ ਦੀ ਸਰਵਿਸ ਕਰਵਾ ਕੇ ਲੈ ਗਿਆ, ਨਾਲੇ ਤਾਂ ਗੱਡੀ ਦੀ ਐਵਰੇਜ ਵੱਧ ਜਾਂਦੀ ਹੈ, ਉਹ ਮੁੜ ਕੇ ਕਿਸੇ ਹੋਰ ਸਰਵਿਸ ਸੈਂਟਰ ਤੇ ਜਾਂਦਾ ਨਹੀਂ। ਉਹਦਾ ਕਾਰਨ ਕੀ ਹੈ ਉਹ ਵੀ ਦੱਸ ਦੂੰਗਾ। ਤੇ ਗੱਲ ਕੀ ਹੁੰਦੀ ਹੈ, ਆਪਣੇ ਬਹੁਤ ਸਾਰੇ ਭਰਾਵਾਂ ਦਾ ਸਵਾਲ ਹੁੰਦਾ ਕਿ ਬਾਈ ਯਾਰ ਇਹ ਕੰਮ ਕਰਕੇ ਕੀ ਦਿੰਦੇ ਨੇ, ਸਾਨੂੰ ਪ੍ਰੋਪਰ ਵੀਡੀਓ ਬਣਾ ਕੇ ਦੇ ਦਿਓ। ਸਿਰਫ ਉਸੇ ਰੀਜ਼ਨ ਕਰਕੇ ਆਪਾਂ ਉਰੇ ਆ ਗਏ। ਜੇ ਤੁਸੀਂ ਨਾਭੇ ਵਾਲੇ ਸੈਂਟਰ ਤੇ ਆਉਣਾ the mechanical world ਵਾਲੇ ਤੇ, ਆਹ ਬੋਰਡ ਲੱਗਿਆ ਹੋਇਆ, ਇਹ ਆਪਣਾ ਪੈ ਜਾਂਦਾ ਜੀ ਨਾਭੇ ਵਾਲਾ ਜਿਹੜਾ ਆਪਣਾ ਸਰਹੰਦ ਰੋਡ ਹੈ, ਥੂਹੀ ਚੌਂਕ ਦੇ ਕੋਲ। ਉਹ ਚੌਂਕ ਹੈ ਥੂਹੀ, ਚੈੱਕ ਕਰਵਾਈ, ਤੇ ਆਹ ਚੌਂਕ ਦੇ ਕੋਲ ਹੀ ਹੈ। ਬਾਕੀ ਓਪੋਜ਼ਿਟ ਆ ਇੱਧਰ ਇੱਕ ਆ ਮਾਰਕੀਟ ਬਣੀ ਹੋਈ ਹੈ। ਬਾਕੀ ਆਹ ਲਵੇ ਦਿਖਾ ਦੇ, ਰਿਲਾਇੰਸ ਸਮਾਰਟ ਪੁਆਇੰਟ ਵੀ ਬਣਿਆ ਹੋਇਆ। ਬਾਕੀ ਆਹ ਤੁਸੀਂ ਦੇਖ ਸਕਦੇ ਹੋ। ਬਾਕੀ ਭਰਾ ਹੋਰਾਂ ਦੇ ਸਕਰੀਨ ਤੇ ਨੰਬਰ ਚੱਲਦਾ, ਜਿਨ੍ਹਾਂ ਨੂੰ Nabha ਨੇੜੇ ਲੱਗਦਾ ਤੁਸੀਂ ਉਰੇ ਆ ਸਕਦੇ ਹੋ। ਹੁਣ ਉਰੇ ਆਉਣ ਦਾ ਕਾਰਨ ਕੀ ਹੈ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਨ੍ਹਾਂ ਕੋਲ ਤਿੰਨ ਜਾਂ ਸਾਢੇ ਤਿੰਨ ਲੀਟਰ ਦੀ ਗੱਡੀਆਂ ਦੀ ਕਪੈਸਿਟੀ ਦੀ ਕਾਰਨ ਸਿਰਫ ਪੈਂਤੀ ਸੌ ਰੁਪਇਆ ਲੈਂਦੇ ਨੇ ਤੇ ਇਹ ਨੌ ਤੋਂ ਦਸ ਕੰਮ ਕਰ ਦਿੰਦੇ ਨੇ। ਉਹ ਅਸਲ ਦੇ ਵਿੱਚ ਕੰਮ ਬੋਲਣ ਤੇ ਕਰਨ ਦੇ ਵਿੱਚ ਫਰਕ ਹੁੰਦਾ ਹਨਾ। ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਕੰਮ ਹੁੰਦੇ ਹੋਏ ਦਿਖਾਵਾਂਗੇ ਵੀ ਕੋਈ ਜਦੋਂ ਗੱਡੀ ਆਉਂਦੀ ਹੈ ਤਾਂ ਪੈਂਤੀ ਸੌ ਜਿਵੇਂ ਤਿੰਨ ਸਾਢੇ ਤਿੰਨ ਲੀਟਰ ਗੱਡੀਆਂ ਦਾ ਪੈਂਦਾ, ਅਲਟੋ, ਸਵਿਫਟ, ਅਮੇਜ, ਇਹਨਾਂ ਗੱਡੀਆਂ ਦੇ ਵਿੱਚ ਪੈ ਜਾਂਦਾ। ਆਜੋ ਬਈ ਅੰਦਰ ਚੱਲਦੇ ਹਾਂ, ਸੈਂਟਰ ਦਾ ਵਾਕ ਰਾਉਂਡ ਕਰਾ ਦੇਣਾ, ਬਾਕੀ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਹਾਂ ਕਿ ਅਸਲ ਦੇ ਵਿੱਚ ਉਹ ਕੰਮ ਕਿਹੜੇ ਕਿਹੜੇ ਨੇ ਤੇ ਭਰਾ ਨਾਲ ਹੀ ਮਿਲਦੇ ਆ। ਪਹਿਲਾਂ ਤਾਂ ਵੀਰੇ ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਚਾਲ ਹੈ?
ਐਨ ਵਧੀਆ ਵੀਰੇ।
ਤੇ ਆਹ ਲਾ ਲਓ ਜੀ ਇੱਕ ਵਾਰੀ। ਤੇ ਆਪਣੇ the mechanical world ਨਾਭੇ ਦੇ ਸੈਂਟਰ ਆਪਣੇ ਭਰਾ ਹੋਰਾਂ ਦਾ ਹੈ। ਤੇ ਵੀਰੇ ਇੱਕ ਵਾਰੀ ਦੱਸ ਦਿਓ ਆਪਣੇ ਬਾਰੇ, ਆਪਣਾ ਨਾਮ ਤੇ ਜੇ ਕਿਸੇ ਨੇ ਉਰੇ ਆਉਣਾ ਹੋਵੇ ਵੀ ਆਪਾਂ ਨੂੰ ਪ੍ਰੋਪਰ ਐਡਰੈਸ ਕੀ ਪੈਂਦਾ ਉਰੇ।
ਵੀਰੇ ਆਪਣੀ ਵਰਕਸ਼ਾਪ ਦਾ ਨਾਮ ਹੈਗਾ ਸੁਧੀਰ ਮੋਟਰ Nabha, the mechanical world, ਤੇ ਥੂਹੀ ਚੌਂਕ ਵੀਰੇ, ਸਰਪ੍ਰਿਆ ਹੋਟਲ ਦੇ ਨਾਲ, ਐਲ ਆਈ ਸੀ ਦਫ਼ਤਰ ਦੇ ਜਮੀ ਸਾਹਮਣੇ ਆਪੋਜ਼ਿਟ।
ਠੀਕ ਹੈ ਜੀ, ਓਕੇ, ਹਾਂਜੀ, ਓਕੇ। ਇਹ ਸਰਹੰਦ ਰੋਡ ਵੱਜਦੀ ਆਪਣੀ ਹਨਾ,
ਇਹ ਨਾ ਵੀਰੇ ਪਟਿਆਲਾ ਰੋਡ ਵੱਜਦਾ ਇਹ।
ਆ ਪਟਿਆਲਾ, ਹਾਂ ਪਟਿਆਲਾ ਰੋਡ ਵੱਜਦੀ ਆ ਬਈ।
ਹਾਂ,
ਆਹ ਵਾਲੀ ਜਿਹੜੀ ਬਾਹਰ ਤੁਹਾਨੂੰ ਦਿਖਾਈ ਹੈ ਥੂਹੀ ਚੌਂਕ।
ਥੂਹੀ ਚੌਂਕ ਵੀਰੇ, ਔਰ ਅਰੇ ਜੇਲ੍ਹ ਬਹੁਤ ਫੇਮਸ ਹੈ ਆਪਣੀ Nabha.
ਓਕੇ,
ਉਹ ਬਸ ਉਹਦੇ ਜਾਣੀ ਕਿ
ਉੱਥੇ ਨਹੀਂ ਜਾਣਾ, ਇੱਥੇ ਆਉਣਾ, ਠੀਕ ਹੈ। ਸਕਰੀਨ ਤੇ ਨਾ ਆਪਾਂ ਭਰਾ ਹੋਰਾਂ ਦਾ ਨੰਬਰ ਚਲਾ ਦਾਂਗੇ। ਤੇ ਹੁਣ ਵੀਰੇ ਇੱਕ ਗੱਲ ਕਹਿੰਦੇ ਨੇ ਕਿ ਵੀ ਪੈਂਤੀ ਸੌ ਚ ਤੁਸੀਂ ਇੰਨੇ ਕੰਮ ਕਰਦੇ ਕਿਹੜੇ ਕਿਹੜੇ, ਆਪਾਂ ਇੱਕ ਵਾਰੀ ਦਿਖਾਈਏ ਸਾਰਿਆਂ ਨੂੰ।
ਆ ਜਾਓ ਵੀਰੇ,
ਲਓ ਬਈ ਆ ਜਾਓ। ਹੁਣ ਮੰਨ ਕੇ ਚੱਲੋ ਆਪਣੇ ਕੋਲ ਗੱਡੀ ਆ ਗਈ ਹੈ, ਆਹੀ ਲਾ ਲੈਂਦੇ ਆਪਾਂ ਵੀਰੇ ਹਨਾ, ਇਹਦਾ ਆਪਾਂ ਪੈਂਤੀ ਸੌ ਲਵਾਂਗੇ ਨਾ,
ਹੋਂਡਾ ਅਮੇਜ਼ ਵੀਰੇ। ਹਾਂਜੀ ਵੀਰੇ, ਜਿੰਨੇ ਜਿੰਨੇ ਲੀਟਰ ਇੰਜਨ ਆਇਲ ਪੈਂਦਾ, ਜੇ ਸਾਢੇ ਤਿੰਨ ਲੀਟਰ ਪੈਂਦਾ ਤਾਂ
ਜਿਵੇਂ ਤਿੰਨ ਸਾਢੇ ਤਿੰਨ ਲੀਟਰ ਤੇਲ ਪੈਂਦਾ ਉਹਦਾ ਆਪਾਂ ਪੈਂਤੀ ਸੌ। ਹੁਣ ਜਿਵੇਂ ਅਮੇਜ, ਸਵਿਫਟਾਂ, ਅਲਟੋ, ਠੀਕ ਹੈ, ਇਹ ਗੱਡੀਆਂ ਆ ਗਈਆਂ, ਇਹਨਾਂ ਦੇ ਵਿੱਚ ਤਿੰਨ ਤੋਂ ਸਾਢੇ ਤਿੰਨ ਲੀਟਰ ਤੇਲ ਪੈਂਦਾ, ਇੰਜਨ ਆਇਲ ਦੀ ਗੱਲ ਕਰ ਰਿਹਾ, ਤਾਂ ਉਹਨਾਂ ਦਾ ਆਪਾਂ ਲੈਂਦੇ ਪੈਂਤੀ ਸੌ।
ਹਾਂਜੀ
ਜਿਨ੍ਹਾਂ ਦੇ ਵਿੱਚ ਚਾਰ ਲੀਟਰ ਤੇਲ ਪੈਂਦਾ ਉਹਨਾਂ ਦਾ ਚਾਰ ਹਜ਼ਾਰ, ਜਿਨ੍ਹਾਂ ਦਾ ਸਾਢੇ ਚਾਰ ਲੀਟਰ ਤੇਲ ਪੈਂਦਾ ਪੰਤਾਲੀ ਸੌ, ਜਿਨ੍ਹਾਂ 'ਚ ਪੰਜ ਪੈਂਦਾ ਪੰਜ ਹਜ਼ਾਰ ਹਨਾ, ਲੀਟਰ ਦੇ ਹਿਸਾਬ ਨਾਲ ਆਇਆ।
ਪੰਜ ਹਜ਼ਾਰ ਰੁਪਏ ਵੀਰੇ।
ਜਿਵੇਂ ਹੁਣ ਆਪਣੇ ਕੋਲ ਅੱਜ ਅਮੇਜ ਕਾਰ ਆਈ ਹੈ, ਆਪਾਂ ਤੁਹਾਨੂੰ ਕੰਮ ਦਿਖਾ ਦੇਣਾ ਤੇ ਉਹਦੇ ਫਾਇਦੇ ਗਿਣਾ ਦਿੰਦੇ ਆ। ਜਿਹੜਾ ਤੁਹਾਡੀ ਗੱਡੀ ਐਂਟਰ ਕਰੂਗੀ, ਹੁਣ ਆਹ ਗੱਡੀ ਆ ਗਈ ਆਪਣੇ ਕੋਲ ਵੀਰੇ ਹਨਾ, ਸਭ ਤੋਂ ਪਹਿਲਾਂ ਆਪਾਂ ਕੀ ਕੰਮ ਕਰਦੇ ਆਂਗੇ?
ਹਾਂਜੀ ਹਾਂਜੀ ਪਹਿਲਾਂ ਵੀਰੇ ਡੀ ਕਾਰਬਨ,
ਓਕੇ, ਡੀਕਾਰਬੋਨਾਈਜੇਸ਼ਨ। ਤੇ ਆਹ ਮਸ਼ੀਨ ਲੱਗੀ ਹੋਈ ਹੈ, ਇਹਨੂੰ ਲਾਉਣ ਦਾ ਅੱਛਾ ਪਾਈਪ ਲੱਗੀ ਹੋਈ ਹੈ ਵੀਰੇ।
ਹਾਂਜੀ ਵੀਰੇ।
ਹੈ ਇਹ ਆਪਣੀ ਵੀਰੇ ਇੱਧਰ ਆ ਕੇ ਲੈ ਇੰਜਨ ਤੇ ਚੈੱਕ ਵੀ ਕਰਾ ਦੇ ਇੱਕ ਵਾਰੀ।
ਹਾਂਜੀ ਵੀਰੇ। ਜਿੱਦਾਂ ਵੀਰੇ ਗੱਡੀ ਦੇ ਪਿਸਟਨ, ਈਜੀਆਰ ਵਾਲ ਜਿਹਨੂੰ ਕਹਿੰਦੇ ਆ, ਆਟੋਮੈਟਿਕ ਕਲੀਨ ਕਰਦੀ ਹੈ ਵੀਰੇ।
ਹਾਂ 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 ਓਕੇ।
ਹਾਂਜੀ ਵੀਰੇ।
ਕਈ ਭਰਾਵਾਂ ਨੂੰ ਸ਼ਿਕਾਇਤ ਹੁੰਦੀ ਹੈ ਕਿ ਸਾਡਾ ਗੱਡੀ ਦਾ ਈਜੀਆਰ ਵਾਲਵ ਮੈਨੀਫੋਲਡ ਬਲੌਕ ਹੋ ਗਿਆ। ਦੇਖੋ ਆਪਾਂ ਮੇਜਰ ਸਰਵਿਸ ਕਰ ਦਾਂਗੇ ਉਰੇ।
ਜਿਹੜਾ ਮਰਜ਼ੀ ਵੀਰੇ, ਸਾਰਾ ਮਕੈਨੀਕਲ, ਜਾਣੀ ਕਿ ਇੰਜਨ ਖੋਲ ਕੇ ਬੰਨ ਦਿੰਦੇ ਆ, ਮਕੈਨੀਕਲ ਸਾਰਾ ਕੰਮ ਕਰਦੇ ਆ ਗੱਡੀਆਂ ਦਾ।
ਓਕੇ, ਚਲੋ ਇੱਕ ਸਾਨੂੰ ਅੱਜ ਨਵਾਂ ਆਫਰ ਲੱਗਿਆ ਦੇਣ, ਲਾਂਚ ਲੱਗਿਆ ਕਰਨ ਆਪਾਂ, ਸਿੱਧੀ ਜੀ ਗੱਲ, ਆਪਾਂ ਪੈਂਤੀ ਸੌ ਲੈ ਰਹੇ ਹਾਂ।
ਹਾਂਜੀ।
ਕਿਸੇ ਨੇ ਈਜ਼ੀਆਰ ਵਾਲਵ ਮੈਨੀਫੋਲਡ ਇੱਕ ਵਾਰੀ ਪੱਟ ਕੇ ਸਾਫ਼ ਕਰਾਉਣਾ ਹੋਊਗਾ, ਆਪਾਂ ਕਰ ਦਾਂਗੇ।
ਹੂੰ ਹੂੰ ਹੂੰ
ਉਹਦੇ ਜੋ ਚਾਰਜਸ ਹੋਣਗੇ ਸੌ ਪੰਜ ਸੌ ਜੋ ਵੀ ਹੋਊਗਾ, ਉਹ ਅਗਲਾ ਐਕਸਟਰਾ ਪੇ ਕਰ ਦੂਗਾ।
ਹੂੰ ਹੂੰ ਹੂੰ
ਤੁਹਾਨੂੰ ਇੱਕ ਇੱਕ ਚ ਰਾਇ ਦਵਾਂ, ਆ ਜਾਓ ਲਵੇ ਆ ਜਾਓ। ਹੁਣ ਆਹ ਮਸ਼ੀਨ ਹੈ ਕਾਰਬਨ ਕਲੀਨ ਦੀ, ਹਨਾ ਵੀਰੇ?
ਹਾਂਜੀ ਵੀਰੇ।
ਜਿਹਦੇ ਕੰਮ ਗਿਣਾ ਮੈਂ ਇੱਧਰਲੇ ਪਾਸੇ, ਵੈਸੇ ਤਾਂ ਫੋਟੋ ਲੱਗੀ ਹੋਈ ਹੈ, ਮੈਂ ਤੁਹਾਨੂੰ ਵੈਸੇ ਕਰਾ ਦਿੰਦਾ।
ਹੂੰ ਹੂੰ
ਆਪਾਂ ਈਜ਼ੀਆਰ ਵਾਲਵ ਮੈਨੀਫੋਲਡ ਵਗੈਰਾ, ਅੰਡਰ ਦੇ ਪਿਸਟਨ, ਕਰੈਂਕ, ਸਾਰਾ ਕੁਝ ਇੰਜਣ ਦੇ ਵਿੱਚ ਤੁਹਾਨੂੰ ਪਤਾ ਜਦੋਂ ਜਲਦਾ ਤਾਂ ਕਾਰਬਨ ਜੰਮ ਜਾਂਦੀ ਹੈ, ਉਹਨੂੰ ਕਲੀਨ ਹੋਣ ਨੂੰ ਟਾਈਮ ਲੱਗਦਾ। ਜੇ ਤਾਂ ਤੁਸੀਂ ਪਟਾ ਕੇ ਇੱਕ ਵਾਰੀ ਸਾਫ਼ ਕਰਾ ਲਓਗੇ, ਉਦੋਂ ਬਾਅਦ ਆਹ ਮਸ਼ੀਨ ਸਰਵਿਸ ਤੇ ਹਰੇਕ ਵਾਰ ਕਰਾਏਗੇ, ਮੈਂ ਕਹਿੰਦਾ ਵੀਰੇ ਕਦੇ ਜੰਮਣੀ ਨਹੀਂ।
ਵੀਰੇ, ਜਿੱਦਾਂ ਗੱਡੀ ਨਵੇਂ ਵਰਗੀ ਹੋ ਰਹਿੰਦੀ ਹੈ, ਜਿੱਦਾਂ ਨਵੀਂ ਹੁੰਦੀ ਹੈ ਗੱਡੀ ਦੇ ਪਿਸਟਨ ਕਲੀਨ ਹੋ ਗਏ, ਈਜ਼ੀਆਰ ਵਾਲ ਸਾਫ਼ ਹੋ ਗਿਆ, ਜਿੱਦਾਂ ਗੱਡੀ ਦਬਣ ਲੱਗ ਜਾਂਦੀ ਹੈ ਪੁਰਾਣੀ ਤੇ ਜਾਣੀ ਕਿ ਗੱਡੀ ਨਵੇਂ ਵਰਗੀ ਬਣ ਜਾਂਦੀ ਹੈ।
ਹਾਂ ਹਾਂ ਠੀਕ ਹੈ। ਲਓ ਵੀ ਪੈਂਤੀ ਸੌ ਰੁਪਏ ਦੇ ਵਿੱਚ ਜਿਹੜਾ ਸਭ ਤੋਂ ਪਹਿਲਾ ਕੰਮ ਹੋਊਗਾ, ਆਪਾਂ ਤੁਹਾਡੀ ਗੱਡੀ ਦੀ ਕਾਰਬਨ ਕਲੀਨ ਕਰਕੇ ਦੇਵਾਂਗੇ। ਹੁਣ ਕੰਮ ਆਪਾਂ ਤੁਹਾਨੂੰ ਪ੍ਰੈਕਟੀਕਲੀ ਦਿਖਾ ਰਹੇ ਹਾਂ। ਸਭ ਤੋਂ ਪਹਿਲਾਂ ਗੱਡੀ ਆ ਗਈ ਉਰੇ ਲੱਗ ਗਈ, ਇਹਨਾਂ ਨੇ ਕਾਰਬਨ ਕਲੀਨ ਕਰਦਾ, ਇਹਨੂੰ ਵੀਰੇ ਕਿੰਨਾ ਕੁ ਟਾਈਮ ਲੱਗ ਜਾਂਦਾ ਇਹ ਪ੍ਰੋਸੈਸ ਨੂੰ?
ਇਹਨੂੰ ਵੀਰੇ ਪੈਂਤੀ ਤੋਂ ਚਾਲੀ ਮਿੰਟ ਚੱਕਦੀ ਮਸ਼ੀਨ ਆਪਣੇ ਆਪ।
ਓਕੇ, ਚੰਗੀ ਤਰ੍ਹਾਂ ਆਪਣੇ ਬਾਈ ਸਲੈਂਸਰ ਚੋਂ ਕੱਢ ਦਿੰਦੀ ਸਾਰਾ ਕੁਝ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਕਰ ਦਿੰਦੀ ਵੀਰੇ।
ਉਸ ਤੋਂ ਬਾਅਦ ਗੱਡੀ ਉਰੇ ਸ਼ਿਫਟ ਹੋ ਕੇ ਚਲੀ ਜਾਂਦੀ ਆਪਣੀ ਲਿਫਟ ਤੇ। ਆ ਜਾਓ ਬਈ ਉਧਰਲੇ ਪਾਸੇ, ਉਰੇ ਹੋਣਗੇ ਆਪਣੇ ਤਿੰਨ ਤੋਂ ਚਾਰ ਕੰਮ, ਹਨਾ ਵੀਰੇ?
ਹਾਂਜੀ ਵੀਰੇ।
ਸਭ ਤੋਂ ਪਹਿਲਾਂ ਤਾਂ ਆਪਾਂ ਕਈ ਭਰਾ ਕਹਿੰਦੇ ਨੇ ਕਿ ਬਈ ਯਾਰ ਤੁਸੀਂ ਇੰਜਨ ਆਇਲ ਵਰਤਦੇ ਕਿਹੜਾ?
ਮੋਬਿਲ ਦਾ ਵੀਰੇ, ਫੁੱਲੀ ਸਿੰਥੈਟਿਕ।
ਕਈ ਕਹਿ ਦੇਣਗੇ ਕਿ ਬਈ ਯਾਰ ਇਹ ਪੈਸੇ ਘੱਟ ਲੈਂਦੇ ਨੇ, ਖੌਰੇ ਤੇਲ ਨਾ ਮਾੜਾ ਪਾ ਦੇਣ। ਮੈਂ ਕਹਿੰਦਾ ਡਰਮਾਂ ਦੇ ਉੱਤੇ ਜੇ ਸਟਿੱਕਰ ਚੈੱਕ ਕਰਨੇ, ਸਟਿੱਕਰ ਚੈੱਕ ਕਰਾ ਲਓ।
ਤੇਲ ਤਾਂ ਵੀਰੇ ਆਪਾਂ ਏਜੰਸੀਆਂ ਨਾਲੋਂ ਵੀ ਵਧੀਆ ਯੂਜ਼ ਕਰਦੇ ਹਾਂ।
ਆਇਆ ਕਿ ਸਟਿੱਕਰ ਚੈੱਕ ਕਰੀ ਬਈ, ਮੋਬਿਲ ਦਾ ਓਰੀਜਨਲ ਸਿੰਥੈਟਿਕ ਆਇਲ।
ਹੂੰ
ਜੇ ਕੱਲਾ ਤੁਸੀਂ ਤੇਲ ਲੈਣ ਵਾਗੇ ਮਾਰਕੀਟ ਦੇ ਵਿੱਚ, ਹਨਾ ਵੀਰੇ, ਤਿੰਨ ਸਾਢੇ ਤਿੰਨ ਲੀਟਰ ਦੀ ਆਪਾਂ ਪੈਕਿੰਗ ਨਾਰਮਲ ਜੀ ਗੱਲ ਕਰੀਏ, ਮੈਂ ਕਹਿੰਦਾ ਨਾ ਨਾ ਕਰਦੇ ਸਤਾਰਾਂ ਅਠਾਰਾਂ ਸੌ ਤੋਂ ਘੱਟ ਤੇਲ ਨਹੀਂ ਆਉਂਦਾ।
ਨੈਚੁਰਲ ਹੈ ਵੀਰੇ। ਹਾਂ, ਅਠਾਰਾਂ ਉੱਨੀ ਸੌ ਰੁਪਏ ਵੀਰੇ ਬਣ ਜਾਂਦਾ ਇੰਨਾ ਕੁ ਤਾਂ।
ਹਾਂ, ਤੇਲ ਤੇਲ ਦਾ।
ਹੂੰ ਹੂੰ
ਉਸ ਤੋਂ ਬਾਅਦ ਆਪਾਂ ਪ੍ਰੋਪਰ ਮਸ਼ੀਨ ਦੇ ਨਾਲ ਆਪਣਾ ਆਇਲ ਕੱਢਣਾ। ਮੋਬਿਲ ਦਾ ਤੁਹਾਨੂੰ ਤੇਲ ਦਿਖਾਤਾ। ਦੂਜਾ ਕੰਮ ਆਣਾ ਵੀਰੇ, ਤੇਲ ਚੇਂਜ ਕਰਾਂਗੇ।
ਤੇਲ ਚੇਂਜ ਕਰਾਂਗੇ ਵੀਰੇ।
ਤੀਸਰਾ ਕੰਮ ਕੀ ਹੋ ਗਿਆ ਆਪਣਾ?
ਏਅਰ ਫਿਲਟਰ ਤੇ ਆਇਲ ਫਿਲਟਰ ਚੇਂਜ ਕਰਕੇ ਦੇਵਾਂਗੇ ਵਿੱਚ ਵੀਰੇ।
ਏਅਰ ਫਿਲਟਰ ਤੇ ਆਇਲ ਫਿਲਟਰ ਚੇਂਜ ਕਰਕੇ ਦਵਾਂਗੇ, ਠੀਕ ਹੈ।
ਜਿੱਦਾਂ ਗੱਡੀ ਲਿਫਟ ਤੇ ਲੱਗੀ ਹੈ ਵੀਰੇ, ਸਾਰਾ ਥੱਲੋਂ ਚੈਕਿੰਗ ਕਰਕੇ, ਜਿੱਦਾਂ ਸਸਪੈਂਸ਼ਨ ਦਾ ਕੰਮ ਹੋ ਗਿਆ, ਡਿਸਕਾ ਵਗੈਰਾ ਖੋਲ ਕੇ ਚੈੱਕ ਕਰਦੇ ਆ, ਉਹਦਾ ਕੋਈ ਪੈਸਾ ਨਹੀਂ।
ਹਾਂ,
ਜੇ ਪਊਗਾ ਤਾਂ ਲੇਬਰ ਤੇ ਫਿਰ ਡਿਸਕਾਂ ਦੇ ਪੈਸੇ ਲੱਗ ਜਾਣਗੇ।
ਓਕੇ। ਕਮਾਈ। ਹੁਣ ਕਈ ਕਹਿ ਦੇਣਗੇ ਯਾਰ ਆ ਤਾਂ ਚਲੋ ਐਕਸਟਰਾ ਹੀ ਹੈ, ਇਹ ਤੁਹਾਨੂੰ ਸੁਜੈਸਟ ਕਰ ਦੇਣਗੇ। ਹੁਣ ਆਹ ਗੱਡੀ ਦਾ ਟਾਇਰ ਪੱਟ ਕੇ ਇਹਨਾਂ ਡਿਕਸਾਂ ਡੁਕਸਾਂ, ਮਤਲਬ ਪ੍ਰੋਪਰ ਥੱਲੋਂ ਆਪਾਂ ਚੈੱਕਅਪ ਕਰਾਂਗੇ, ਜਿਹਦਾ ਕਿ ਕੋਈ ਪੈਸਾ ਨਹੀਂ ਦੇਣਾ, ਇਨਸਪੈਕਸ਼ਨ ਕਰਕੇ ਦੇਵਾਂਗੇ,
ਚੈੱਕਅਪ ਕਰਾਂਗੇ ਵੀਰੇ। ਹਾਂ, ਜੇ ਵਿੱਚ ਪਊਗੀ ਵੀਰੇ ਫਿਰ ਲੇਬਰ ਤੇ ਜਾਣੀ ਕਿ ਡਿਸਕਾਂ ਪਾਵਾਂਗੇ ਜੇ, ਫਿਰ ਉਹਦੀ ਲੇਬਰ ਤੇ ਜਾਣੀ ਕਿ ਡਿਸਕ ਜਿਹੜਾ ਸਪੇਅਰ ਪਾਰਟ ਹੋਊਗਾ ਉਹਦੇ ਪੈਸੇ ਹਨਾ, ਉਹ ਤਾਂ ਵੀਰੇ ਨੈਚੁਰਲ ਹੈ, ਤੁਹਾਨੂੰ ਪਤਾ ਹੀ ਹੈ।
ਠੀਕ ਹੈ। ਓਕੇ,
ਜਿੱਦਾਂ ਹੁਣ ਗੱਡੀ ਜੇ ਆਪਾਂ ਉੱਪਰ ਚੱਕਦੇ ਹਾਂ, ਦੇਖੋ ਸੀਲ ਸੂਲ ਲੀਕ ਕਰਦੀ ਆ, ਹੁਣ ਉਹ ਗੱਡੀ ਦੀ ਜਿਹੜੀ ਇਮੇਜ ਖੜੀ ਹੈ ਸੀਲ ਲੀਕ ਕਰਦੀ ਸੀਗੀ, ਤੇ ਉਹਦੀ ਫਿਰ ਸੀਲ ਪਾਈ ਆਪਾਂ ਨੇ।
ਠੀਕ ਹੈ, ਆਪਾਂ ਕਸਟਮਰ ਨੂੰ ਦੱਸ ਦਾਂਗੇ ਪ੍ਰੋਪਰ।
ਦੱਸ ਦਾਂਗੇ ਹਾਂ ਵੀ ਪਤਾ ਕੀ ਵੀਰੇ, ਚੱਕਣ ਜਦੋਂ ਗੱਡੀ ਚੱਕਾਂਗੇ ਲਿਫਟ ਤੇ ਪਤਾ ਤਾਂ ਹੀ ਲੱਗਦਾ, ਬਿਨਾਂ ਚੱਕੇ ਤੁਹਾਨੂੰ ਪਤਾ ਪਤਾ ਲੱਗਦਾ ਨਹੀਂ ਹੈਗਾ।
ਹਾਂ, ਓਕੇ।
ਜੇ ਹੁਣ ਆਪਾਂ ਕਈ ਕਰਦੇ ਨੇ ਥੱਲੇ ਕਰਕੇ ਸਰਵਿਸ ਕਰੀ ਤੇ ਗੱਡੀ ਕੱਢੀ ਉਹ।
ਸਭ ਤੋਂ ਜ਼ਿਆਦਾ ਜ਼ਰੂਰੀ ਹੈ ਬਾਈ ਗੱਡੀ ਨੂੰ ਚੈੱਕਅਪ ਕਰਨਾ। ਹੁਣ ਲਿਫਟ ਚੱਕ ਕੇ ਸਾਰੀਆਂ ਡਿਸਕਾਂ ਸਾਰੀ, ਇੱਕ ਆਪਾਂ ਲੁਬਰੀਕੇਸ਼ਨ ਵੀ ਫ੍ਰੀ ਦੇ ਵਿੱਚ ਕਰਕੇ ਦਿੰਦੇ ਹਾਂ ਗੱਡੀ ਦੇ, ਹਨਾ। ਜੇ ਮੈਂ ਮਾੜਾ ਮੋਟਾ ਕੋਈ ਕਨੈਕਟਿੰਗ ਰਾਡ ਕੁਝ ਵੀ, ਅੱਜ ਤੋਂ ਪਹਿਲਾਂ ਕਿਸੇ ਨੇ ਕੋਈ ਗਰੀਸ ਕੱਪਾ ਨਹੀਂ ਕਰਾਇਆ ਹੋਊਗਾ।
ਹੂੰ
ਜਿੱਥੇ ਇਹਨਾਂ ਨੂੰ ਲੱਗਦਾ ਤੁਹਾਨੂੰ ਪ੍ਰੋਪਰ ਥੋੜੀ ਤਸੱਲੀ ਕਰਨਗੇ। ਕੋਈ ਚੀਜ਼ ਪਾਰਟ ਪੈਣ ਵਾਲਾ ਹੋਊਗਾ, ਖਰਾਬ ਹੋਊਗਾ, ਤੁਹਾਨੂੰ ਦੱਸ ਦੇਣਗੇ, ਪਵਾਉਣਾ ਨਾ ਪਵਾਉਣਾ ਅਗਲੇ ਦੀ ਮਰਜ਼ੀ ਆ।
ਉਹ ਅਗਲੇ ਦੀ ਮਰਜ਼ੀ ਹੈ ਵੀਰੇ।
ਠੀਕ ਹੈ ਵੀਰੇ, ਇਹ ਆਇਲ ਚੇਂਜ ਹੋ ਗਿਆ, ਏਅਰ ਫਿਲਟਰ ਹੋ ਗਿਆ ਆਪਣਾ ਤੇ ਮਗਲੈਲ ਫਿਲਟਰ ਹੋ ਗਿਆ ਵੀਰੇ।
ਹਾਂਜੀ,
ਉਸ ਤੋਂ ਬਾਅਦ ਆਪਾਂ ਕੂਲੈਂਟ ਟੌਪ ਅਪ ਕਰਕੇ ਦੇਵਾਂਗੇ ਅਗਲੇ ਨੂੰ।
ਕੂਲੈਂਟ ਟੌਪ ਅਪ ਕਰਕੇ ਦੇਵਾਂਗੇ ਵੀਰੇ, ਬ੍ਰੇਕ ਆਇਲ ਟੌਪ ਅਪ ਕਰਕੇ ਦੇਵਾਂਗੇ।
ਉਸ ਤੋਂ ਬਾਅਦ ਨਾਲ ਬ੍ਰੇਕ ਆਇਲ ਟੌਪ ਅਪ ਕਰਕੇ ਦੇਵਾਂਗੇ। ਕੰਮ ਗਿਣ ਲਓ ਇੰਜਣ ਨੂੰ, ਮਤਲਬ ਇੰਨੇ ਕੰਮ ਤਾਂ ਕੋਈ ਨਹੀਂ ਇੰਨੇ ਰੁਪਈਆਂ 'ਚ ਕਰਦਾ। ਉਸ ਤੋਂ ਬਾਅਦ ਹਲੇ ਹਲੇ ਕੰਮ ਖਤਮ ਨਹੀਂ ਹੋਏ, ਰੁਕ ਜਾਓ। ਹੁਣ ਆਹ ਗੱਡੀ ਦੇ ਉੱਤੇ ਫੋਮ ਵਾਸ਼ ਚੱਲ ਰਹੀ ਹੈਗੀ, ਦਿਖਾਈ ਇੱਕ ਵਾਰੀ ਝਾਤੀ ਮਰਾਈ। ਲੈ ਵੀਰੇ, ਬਾਹਰੋਂ ਵੀ ਆਪਾਂ ਅਗਲੇ ਨੂੰ ਵਾਸ਼ ਕਰਕੇ ਦੇਵਾਂਗੇ ਹਨਾ, ਤੇ ਨਾਲ ਅੰਦਰੋਂ ਵੀ ਵਾਸ਼ ਕਰਕੇ ਦੇਵਾਂਗੇ ਆਪਾਂ, ਦੋਨੋਂ ਕੰਮ।
ਹਾਂਜੀ ਵੀਰੇ। ਹਾਂਜੀ ਹਾਂਜੀ।
ਇਹਦੇ ਕਈ ਕਹਿ ਦੇਣਗੇ ਕਿ ਸ਼ਾਇਦ ਪੈਸੇ ਨਾ ਲੈ ਲੈਣ, ਇਹ ਚੀਜ਼ ਦੇ ਮਿੱਤਰੋ ਪੈਸੇ ਨਹੀਂਗੇ, ਇਹ ਇਨਕਲੂਡ ਪੈਂਤੀ ਸੌ ਦੇ ਵਿੱਚ ਹੀ ਹੈ। ਆਹ ਗੱਡੀ ਨੂੰ ਬਾਹਰੋਂ ਵਾਸ਼ ਕਰ ਰਿਹਾ ਬਾਈ ਫੋਮ। ਤੁਸੀਂ ਅੱਜ ਤੋਂ ਪਹਿਲਾਂ ਮੋਸਟਲੀ ਜਿੱਥੇ ਵੀ ਜਾਂਦੇ ਹੋ ਬਾਹਰੋਂ ਬਾਹਰੋਂ ਪਤਾ ਫਿਰ ਚਲੋ ਐਵੇਂ ਕਹਿ ਦੇਣਗੇ ਅਸੀਂ ਤਾਂ ਬਾਹਰੋਂ ਦਾ ਕਿਤੇ ਹੋਰ ਵੀ ਕਰਾ ਲਾਂਗੇ ਨਾ।
ਹੂੰ ਉਹੀ ਆਪਾਂ ਕਰਦੇ ਹਾਂ ਵੀਰੇ।
ਅੰਦਰੋਂ ਕੌਣ ਸਾਫ਼ ਕਰਦਾ? ਆਪਾਂ ਕਰਦੇ ਹਾਂ। ਹੁਣ ਦਿਖਾਈਏ ਅੰਦਰ ਵਾਲਾ ਡੈਮੋ, ਦਿਖਾਈਏ ਇਹਨਾਂ ਨੂੰ ਸਾਰਿਆਂ ਨੂੰ।
ਹਾਂਜੀ ਵੀਰੇ,
ਲੈ ਵੀਰੇ ਚੱਕਿਓ ਇੱਕ ਵਾਰੀ ਸਟੀਮ ਵਾਸ਼ ਦੀ ਮਸ਼ੀਨ। ਲਓ ਬਾਈ ਆ ਜਾਓ ਇੱਧਰ ਹੀ ਮਾੜਾ ਜਿਹਾ, ਆਹ ਮਸ਼ੀਨ ਚੈੱਕ ਕਰਾ ਦੇ, ਦਰਸ਼ਨ ਕਰਾ ਦੇ। ਇਹ ਹੈਗੀ ਆਪਣੀ ਸਟੀਮ ਵਾਸ਼ ਦੀ।
ਇਹ ਆ ਸਟੀਮ ਵਾਸ਼ ਵੀਰੇ। ਜਿੱਦਾਂ ਵੀਰੇ ਏਸੀ ਦੀ ਮਿੰਨੀ ਸਰਵਿਸ ਵਾਂਗੂ ਜਿਵੇਂ ਹੋ ਜਾਂਦੀ ਹੈ, ਜਿਹੜੇ ਏਸੀ ਦੇ ਅੰਦਰ ਜਿਵੇਂ ਮਿੱਟੀ ਮੁੱਟੀ ਗਈ ਹੁੰਦੀ ਹੈ ਆਪਣੀ, ਗਰਦ ਗੁਰਦ ਜੰਮੀ ਹੁੰਦੀ ਹੈ, ਯਾਨੀ ਕਿ ਉਹ ਕਲੀਨ ਕਰ ਦਿੰਦੀ ਹੈ।
ਹਾਂ ਹੂੰ ਮੈਂ ਤੁਹਾਨੂੰ ਆਪਦਾ ਚਲੋ ਦੇ ਦੇਣਾ, ਵੈਸੇ ਤਾਂ ਬੜਾਈ ਤਾਂ ਕੀ ਚਲੋ ਕਹਿਣਗੇ ਯਾਰ ਆਪਦੀ ਗੱਡੀ ਤੇ ਕਹੀ ਜਾਂਦਾ, ਪਰ ਜੋ ਤਜਰਬਾ ਦੇਖਿਆ ਮੈਨੇ ਉਹ ਚੀਜ਼ ਹੈ। ਇੱਕ ਮੈਨੂੰ ਬੰਦਾ ਮਿਲਿਆ, ਉਹ ਵੀਰੇ ਆਪਣੇ ਸੈਂਟਰ ਤੋਂ ਉਹ ਕਰਾਉਂਦਾ ਰਿਹਾ ਸਰਵਿਸ ਆ। ਜਦੋਂ ਆਪਾਂ ਏਸੀ ਵੈਂਟ 'ਚ ਮਾਰਦੇ ਆ, ਉਹ ਕਹਿੰਦਾ ਮੈਨੇ ਅੰਦਰਲੀ ਕੋਇਲ ਦਾ ਪਹਿਲਾਂ ਤਾਂ ਹੈਗਾ ਸੀ ਮਾੜੀ ਮੋਟੀ ਬਲੋਕੇਜ, ਉਹ ਜਦੋਂ ਪਾਣੀ ਬਾਹਰ ਨਿਕਲਦਾ ਹੁੰਦਾ ਕਹਿੰਦਾ ਉਹ 'ਚ ਤਾਰ ਜੀ ਮਾਰੀ ਸੀ ਪਹਿਲਾਂ ਕਾਫੀ ਟਾਈਮ ਪਹਿਲਾਂ।
ਅੱਛਾ ਜੀ। ਹੂੰ ਹੂੰ ਓਕੇ। ਹਾਂਜੀ ਹਾਂਜੀ ਵੀਰੇ।
ਕਹਿੰਦਾ ਮੈਨੂੰ ਵਹਿਮ ਹੋ ਗਿਆ, ਕਹਿੰਦਾ ਮੈਂ ਉਰੋਂ ਆਹ ਕਰਵਾਉਂਦਾ ਰਿਹਾ ਸਟੀਮ ਵਾਸ਼। ਇਹਦੇ ਆਪਾਂ ਮਾਰ ਕੇ ਦਿਖਾਈਏ ਇੱਕ ਵਾਰੀ।
ਹਾਂਜੀ ਵੀਰੇ।
ਲੈ ਬਾਈ ਵੀਰੇ ਇੱਕ ਇੱਕ ਮਿੰਟ ਰੁਕ ਜਾਓ ਮਾੜਾ ਜਿਹਾ ਹਨਾ, ਤੇ ਆਪਾਂ ਮਾੜਾ ਜਿਹਾ ਅੰਦਰੋਂ ਸਟੀਮ ਵਾਸ਼ ਮਾਰ ਕੇ ਦਿਖਾ ਦਈਏ। ਤੇ ਇਹ ਆਪਾਂ ਜਿਵੇਂ ਡੈਸ਼ਬੋਰਡ, ਏਸੀ ਵੈਂਟ ਆ, ਔਰ ਇਹ ਸਾਰਾ ਤੁਹਾਡਾ ਇੰਟੀਰੀਅਰ ਕਲੀਨ ਕਰਕੇ ਦੇਵਾਂਗੇ ਆਪਾਂ ਸਟੀਮ ਵਾਸ਼ ਦੇ ਨਾਲ, ਜੋ ਕਿ ਪੈਂਤੀ ਸੌ ਦੇ ਵਿੱਚ ਹੀ ਇਨਕਲੂਡ ਹੈ ਮਿੱਤਰੋ, ਇਹਦਾ ਤੁਹਾਨੂੰ ਕੋਈ ਪੈਸਾ ਨਹੀਂ ਦੇਣਾ।
ਹਾਂਜੀ ਹਾਂਜੀ ਵੀਰੇ।
ਲੈ ਲਿਆ ਵੀਰੇ ਚੱਕ ਕੇ ਆਪਾਂ ਮਸ਼ੀਨ ਦਾ ਵੀ ਚੈੱਕ ਕਰਾਈਏ ਸਾਰੇ ਭਰਾਵਾਂ ਨੂੰ। ਫਾਇਦਾ ਬਹੁਤ ਹੈ ਵੀਰੇ ਸਟੀਮ ਵਾਸ਼ ਨਾਲ, ਏਸੀ ਵੈਂਟ ਸਾਰਾ ਅੰਦਰਲੀ ਕੋਇਲ ਕਲੀਨ ਹੋ ਜੂਗੀ, ਤੁਹਾਡਾ ਡੈਸ਼ਬੋਰਡ ਕਲੀਨ ਹੋ ਗਿਆ, ਡੋ ਦਰਵਾਜ਼ੇ ਕਲੀਨ ਹੋ ਗਏ।
ਚੱਲੂਗੀ ਵੀਰੇ, ਬਣਨੀ ਹੈ ਨਾ।
ਬਾਕੀ ਕਿਸੇ ਨੇ ਛੱਤ ਜਾਂ ਸੀਟਾਂ ਕਰਵਾਉਣੀਆਂ ਨੇ ਐਕਸਟਰਾ ਤਾਂ ਉਹ ਦੱਸ ਸਕਦੇ ਹੋ ਭਰਾ, ਹੋਰ ਕਰਕੇ ਦੇ ਦੇਣਗੇ, ਕੋਈ ਚੱਕਰ ਨਹੀਂ। ਲੈ ਬਾਈ ਗਰਮ ਪਾਣੀ ਦੀ ਭਾਫ ਹੀ ਹੁੰਦੀ ਆ ਨਾ ਵੀਰੇ।
ਹਾਂਜੀ ਵੀਰੇ।
ਲਓ ਬਾਈ, ਉਹ ਚਲਾਤੀ ਬਾਈ ਨੇ, ਉਹਦੇ ਵਿੱਚੋਂ ਜਿਹੜਾ ਮੋਇਸਚਰ ਆ ਬਾਹਰ ਕੱਢਣ ਲੱਗ ਰਿਹਾ ਬਾਈ।
ਮਾਰ ਦੇ
ਲੈ ਬਾਈ, ਮਾੜਾ ਜਿਹਾ ਮਾਰ ਕੇ ਦਿਖਾ ਦੇ ਵੀਰ।
ਮਾੜਾ
ਲੈ ਬਾਈ, ਜਿਵੇਂ ਏਸੀ ਉਸੀ ਵੈਂਟ ਦੇ ਵਿੱਚ ਆਰਾਮ ਨਾਲ ਮਾਰ ਸਕਦੇ ਆਪਾਂ, ਕੋਈ ਦਿੱਕਤ ਨਹੀਂ। ਉਹ ਕਰੋ ਚੱਕੋ ਬਾਈ ਨੇ, ਦੇਖੋ ਏਸੀ ਵੈਂਟ 'ਚ ਮਾਰਤਾ। ਇਹਦੇ ਨਾਲ ਬਾਈ ਤੁਹਾਡੀ ਗੱਡੀ ਦੇ ਅੰਦਰਲੀ ਕੋਇਲ ਕੋਇਲਾਂ ਜਮੀ ਸਾਫ਼ ਹੋ ਜਾਣਗੀਆਂ ਹਨਾ ਵੀਰੇ। ਲਓ ਇਹ ਆਪਾਂ ਬਿਲਕੁਲ ਪੈਂਤੀ ਸੌ ਦੇ ਪੈਕੇਜ ਦੇ ਵਿੱਚ ਇਨਕਲੂਡ ਆਪਣਾ ਹਨਾ।
ਵੀਰੇ, ਵਿੱਚੇ ਹੈ ਵੀਰੇ, ਵਿੱਚੇ
ਲਓ ਬਾਈ, ਉਹ ਕਰੋ ਚੈੱਕ, ਜਿਵੇਂ ਭਰਾ ਹੋਰੀ ਲੱਗ ਰਹੇ ਨਾ ਮਾਰਨ। ਗੱਡੀ ਦਾ ਇੰਟੀਰੀਅਰ ਜਮੀ ਨਵਾਂ ਬਣਾ ਦੋਗੇ, ਚੱਕ ਦੋਗੇ ਸਾਰੀ ਹੈ ਜਿਹੜੀ ਮੈਲ ਮੂਲ ਕਾਲ ਸਕੂਲ ਜਮੀ।
ਜਮੇ ਨਵਾਂ ਵੀਰੇ, ਐਨ ਓਕੇ। ਆਪਾਂ ਇੰਜਨ ਤੇ ਵੀ ਵੀਰੇ ਸਟੀਮ ਹੀ ਮਾਰਦੇ ਆ, ਇੰਜਨ ਤੇ ਵੀ ਸਟੀਮ ਹੀ ਮਾਰਦੇ, ਜਿਵੇਂ ਲੋਕ ਪਾਣੀ ਪੂਣੀ ਮਾਰਦੇ, ਸੈਂਸਰ ਨੂੰ ਲੱਗ ਜਾਂਦਾ, ਸੈਂਸਰ ਗੱਡੀ ਲੱਖ ਡੇਢ ਲੱਖ ਰੁਪਏ ਲਵਾ ਦਿੰਦੀ ਅਗਲੇ ਦੀ।
ਅੱਛਾ, ਇੰਜਣ ਤੇ ਵੀ ਸਟੀਮ ਮਾਰਦਾ ਹੈ। ਹਾਂ ਹਾਂ ਹਾਂ, ਓਕੇ ਓਕੇ, ਬਸ ਬਸ ਭਰਾ ਬਹੁਤਾ।
ਆਪਾਂ ਜਾਣੀ ਕਿ ਇੰਜਨ ਤੇ ਵੀ ਸਟੀਮ ਮਾਰਦੇ ਆ ਵੀਰੇ।
ਤੇ ਵਾਸ਼ਿੰਗ ਬੂਸ਼ਿੰਗ ਹੋਣ ਤੋਂ ਬਾਅਦ ਹਲੇ ਕੰਮ ਇੱਕ ਹੋਰ ਰਹਿੰਦਾ, ਤੁਹਾਡੀ ਗੱਡੀ ਦੇ ਆਪਾਂ ਟਾਇਰਾਂ ਦੇ ਵਿੱਚ ਨਾਈਟ੍ਰੋਜਨ ਫਿਲ ਕਰਕੇ ਦੇਵਾਂਗੇ।
ਹਾਂਜੀ
ਹੁਣ ਜੇ ਆਪਾਂ ਕੰਮ ਦੀ ਗੱਲ ਕਰੀਏ ਤਾਂ ਲੋਕ ਕਹਿੰਦੇ ਨੇ ਕਿ ਬਾਈ ਇੱਥੇ ਆ ਕੇ ਇੰਨੇ ਕੰਮ ਇੰਨੇ ਘੱਟ ਪੈਸੇ।
ਹਾਂਜੀ
ਉਸ ਤੋਂ ਵੀਰੇ ਆਪਾਂ ਇੱਕ ਅਗਲੇ ਨੂੰ ਚੈਲੰਜ ਵੀ ਦਿੰਦੇ ਹੁੰਦੇ ਹਰੇਕ ਨੂੰ ਜੋ ਆਪਣੇ ਕੋਲ ਭਰਾ ਹੁੰਦਾ ਵੀ ਆਪਾਂ ਗੱਡੀ ਦੀ ਦੋ ਤੋਂ ਤਿੰਨ ਕਿਲੋਮੀਟਰ ਦੀ ਐਵਰੇਜ ਵਧਾ ਕੇ ਦਿੰਦੇ, ਪੱਕੀ ਗੱਲ ਹੈ ਹਨਾ।
ਹੂੰ ਵਧਾ ਕੇ ਦੇਵਾਂਗੇ ਵੀਰੇ, ਇਹ ਪੱਕੀ ਗੱਲ ਹੈ ਵੀਰੇ।
ਲੋਕ ਵੀ ਖੁਸ਼ ਨੇ ਬਾਈ, ਤੇ ਤੁਸੀਂ ਵੀ ਮਤਲਬ ਆਪਣਾ ਕੰਮ ਕਰਾਉਣਾ। ਦੇਖੋ ਯਾਰ, ਪੈਸੇ ਤੁਸੀਂ ਲਾਉਣੇ ਹੁੰਦੇ ਨੇ। ਹੁਣ ਪੈਂਤੀ ਸੌ ਇਹਨਾਂ ਵਰਗੀਆਂ ਗੱਡੀਆਂ ਦਾ ਹੈਗਾ, ਇੰਨੇ ਕੰਮ ਮਿਲ ਰਹੇ ਨੇ ਥੋੜ੍ਹੇ ਨੇ, ਇੰਨੇ ਸਾਰੇ ਕੰਮ ਕੋਈ ਨਹੀਂ ਕਰ ਰਿਹਾ। ਵੈਸੇ ਤਾਂ ਅੱਜ ਦੀ ਮਾਰਕੀਟ ਦੇ ਵਿੱਚ ਆਪਾਂ ਗੱਲ ਕਰੀਏ, ਆਪਾਂ ਤੁਹਾਨੂੰ ਕੰਮ ਤਾਂ ਦਿਖਾਏ ਨਾ ਤਾਂ ਜੋ ਜਿੰਨੇ ਭਰਾ ਉਰੇ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਇਹ ਤਸੱਲੀ ਹੋ ਜਾਏ ਕਿ ਬਈ ਯਾਰ ਸੱਚੀ ਇੰਨੇ ਇੰਨੇ ਆਹ ਕੰਮ ਹੁੰਦੇ ਨੇ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ। ਬਾਕੀ ਵੀਰੇ ਕੋਈ ਦੀਵਾਲੀ ਦਵੂਲੀ ਤੇ ਆਫਰ ਕੱਢ ਦੋ।
ਬਸ ਜਿੱਦਾਂ ਵੀਰੇ ਕੋਈ ਬੰਦਾ ਆਪਣੇ ਸਰਵਿਸ ਕਰਾ ਕੇ ਲੈ ਕੇ ਜਾਊਗਾ ਤੇ ਉਹਦੇ ਵਾਸਤੇ ਬਾਹਰੋਂ ਵਾਸ਼ਿੰਗ ਫ੍ਰੀ ਹੈ ਵੀ ਇੱਕ ਵਾਰ।
ਹਾਂ
ਹੋਰ ਦੱਸੋ ਦੀਵਾਲੀ ਦੇ?
ਲੈ ਪੈਂਤੀ ਮੰਨ ਕੇ ਚੱਲੋ ਆਹ ਆਈ ਟਵੰਟੀ ਜਾਂ ਅਮੇਜ ਗੱਡੀ ਹੈਗੀ ਤੁਹਾਡੇ ਕੋਲ, ਸਾਢੇ ਤਿੰਨ ਤਿੰਨ ਲੀਟਰ ਦੀ ਕਪੈਸਿਟੀ ਦੀ ਕਾਰ ਆ, ਤੁਸੀਂ ਪੈਂਤੀ ਸੌ ਰੁਪਏ ਦਿੱਤਾ, ਉਰੇ ਸਾਰੀ ਸਰਵਿਸ ਕਰਤੀ, ਵਾਸ਼ਿੰਗ ਵੀ ਕਰਤੀ, ਗੱਡੀ ਆਪਾਂ ਤੁਹਾਨੂੰ ਹੈਂਡਓਵਰ ਕਰਾਤੀ। ਅੱਛਾ, ਉਸ ਤੋਂ ਬਾਅਦ ਆਪਾਂ ਇੱਕ ਵਾਸ਼ਿੰਗ ਫ੍ਰੀ ਦੇ ਦਾਂਗੇ ਹਨਾ।
ਹੂੰ ਵਾਸ਼ਿੰਗ ਫ੍ਰੀ ਦੇ ਦਾਂਗੇ। ਹੂੰ ਹੂੰ
ਕਦੋਂ ਮਰਜ਼ੀ ਆ ਜਾਓ, ਬਾਹਰੋਂ ਵਾਸ਼ਿੰਗ ਗੱਡੀ ਦੀ ਆਪਣੀ ਕਰਵਾ ਕੇ ਕਦੋਂ ਮਰਜ਼ੀ ਲੈ ਜਾਓ ਬਾਈ। ਆਹ ਤਾਂ ਇੱਕ ਆਫਰ ਆ।
ਹੂੰ
ਹੁਣ ਜਿਹੜੇ ਭਰਾ ਕਹਿੰਦੇ ਨੇ ਕਿ ਯਾਰ ਅਸੀਂ ਤਾਂ ਸਰਵਿਸ ਕਰਵਾ ਲਈ ਵੀ ਸਾਨੂੰ ਤਾਂ ਹੁਣ ਥੋੜਾ ਟਾਈਮ ਹੀ ਹੋਇਆ ਵੀਰੇ, ਦੋ ਤਿੰਨ ਹਜ਼ਾਰ ਚੱਲੀ ਆ, ਪਰ ਉਹ ਕਹਿੰਦੇ ਨੇ ਕਿ ਸਾਨੂੰ ਕੋਈ ਵਾਸ਼ਿੰਗ ਦੀ ਸਕੀਮ ਦੇ ਦਿਓ ਜੇ ਵੀ ਅਸੀਂ ਗੱਡੀ ਅੰਦਰੋਂ ਵੀ ਵਾਸ਼ ਕਰਾ ਲਈਏ, ਬਾਹਰੋਂ ਵੀ ਕਰਵਾ ਲਈਏ, ਕੋਈ ਵੀ ਉਹਦਾ ਕੋਈ ਆਫਰ ਕੱਢੋ ਫਿਰ ਅੱਜ ਕੋਈ ਘੈਂਟ ਜਾ
ਹੂੰ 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 ਉਹਦਾ ਵੀਰੇ ਆਪਾਂ ਜਿਵੇਂ ਗੱਡੀ ਪੂਰੀ ਪੱਟ ਕੇ ਕਰਾਣੀ ਹੋਵੇ ਡਾਇਰੈਕਟਲੀ ਨਾ, ਹਾਂਜੀ, ਆਪਾਂ ਉਹ ਚਾਰ ਹਜ਼ਾਰ ਲੈਂਦੇ ਆ।
ਪੱਟ ਕੇ। ਹਾਂ ਓਕੇ,
ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਊਗਾ ਤਾਂ ਆਪਾਂ ਉਹ ਤਿੰਨ ਹਜ਼ਾਰ ਰੁਪਏ ਲਵਾਂਗੇ ਸਵਿਫਟ ਗੱਡੀ ਦਾ। ਹੋਰ
ਫੁੱਲ ਪੱਟ ਕੇ ਚੰਗੀ ਤਰ੍ਹਾਂ, ਜਿਹੜਾ ਕਹਿੰਦੇ ਨੇ ਕਿ ਕੰਪਲੀਟ ਸੀਟਾਂ ਸੂਟਾਂ ਪੱਟ ਪੁੱਟ ਕੇ ਸਾਰਾ ਕੁਝ ਕਲੀਨ ਕਰਾਉਣੀ ਹੈ, ਤਿੰਨ ਹਜ਼ਾਰ ਰੁਪਏ ਦੇ ਵਿੱਚ ਤੁਹਾਡੀ ਗੱਡੀ ਕਰ ਦਾਂਗੇ।
ਸਵਿਫਟ, ਹਾਂਜੀ ਵੀਰੇ, ਫਾਈਵ ਫਾਈਵ ਸੀਟਰ ਗੱਡੀ ਵੀਰੇ।
ਫਾਈਵ ਸੀਟਰ ਛੋਟੀ, ਠੀਕ ਹੈ, ਕਰ ਦਾਂਗੇ।
ਹਾਂਜੀ
ਹੁਣ ਕਈ ਭਰਾ ਕਹਿੰਦੇ ਨੇ ਇਕੱਲੀ ਬਾਹਰੋਂ ਤਾਂ ਸਾਨੂੰ ਸਟੀਮ ਦਾ ਆਫਰ ਦੇ ਦਿਓ ਕਿ ਅਸੀਂ ਗੱਡੀ ਆ ਲੈ ਕੇ ਆ ਜਾਈਏ, ਸਾਡੀ ਫੋਮ ਵਾਸ਼ ਕਰ ਦਿਓ ਤੇ ਅੰਦਰੋਂ ਸਟੀਮ ਵਾਸ਼ ਕਰ ਦਿਓ, ਦੋ ਕੰਮ ਵੀਰੇ, ਉਹ ਆਪਾਂ ਕਿੰਨੇ ਚ ਕਰ ਦਾਂਗੇ ਅਗਲੇ ਨੂੰ?
ਹੂੰ ਉਹ ਵੀਰੇ ਆਪਾਂ ਪੰਜ ਸੌ ਰੁਪਏ 'ਚ ਕਰ ਦਾਂਗੇ। ਹੋਰ
ਲਓ ਬਾਈ, ਹੋਰ ਦੱਸੋ, ਰੁਪਈਆ ਪੰਜ ਸੌ ਲੈ ਕੇ ਆਉਣਾ ਹੈ, ਗੱਡੀ ਦੀ ਬਾਹਰੋਂ ਵਾਸ਼ਿੰਗ ਵੀ ਕਰ ਦਾਂਗੇ, ਗੱਡੀ ਦੀ ਅੰਦਰੋਂ ਵੀ ਕਰ ਦਾਂਗੇ। ਜਿਹੜੇ ਭਰਾ ਆਲਰੇਡੀ ਸਰਵਿਸ ਕਰਾ ਚੁੱਕੇ ਨੇ, ਇਕੱਲੀ ਵਾਸ਼ਿੰਗ ਦਾ ਆਫਰ ਕਹਿ ਰਹੇ ਤੇ ਬਸ ਪੰਜ ਸੌ ਰੁਪਏ ਦੇ ਵਿੱਚ ਕਰ ਦਾਂਗੇ ਦੋਨੋਂ ਕੰਮ। ਟਾਇਰਾਂ ਦੇ ਵਿੱਚ ਨਾਈਟ੍ਰੋਜਨ ਫ੍ਰੀ ਪਾ ਦਾਂਗੇ। ਲੈ ਹੋਰ ਦੱਸੋ ਬਾਈ, ਹੋਰ ਕੀ ਭਾਲ ਦਿਆਂਗੇ?
ਹੂੰ
ਸਕਰੀਨ ਤੇ ਬਾਈ ਭਰਾ ਦਾ ਨੰਬਰ ਚੱਲ ਰਿਹਾ ਹੈਗਾ। ਬਾਕੀ ਕਿਸੇ ਭਰਾ ਨੇ ਉਰੇ ਵਿਜ਼ਿਟ ਕਰਨਾ ਹੈਗਾ ਤਾਂ ਬਾਈ ਬੁਕਿੰਗ ਕਰਾ ਕੇ ਆ ਜਾਓ, ਕਿਉਂਕਿ ਗੱਡੀਆਂ ਮੂਹਰੇ ਲੱਗੀਆਂ ਹੁੰਦੀਆਂ ਨੇ। ਇੱਕ ਗੱਡੀ ਤਿੰਨ ਤੋਂ ਤਿੰਨ ਘੰਟੇ ਖਾ ਜਾਂਦੀ ਆਰਾਮ ਨਾਲ, ਹਨਾ?
ਤਿੰਨ ਸਾਢੇ ਤਿੰਨ ਘੰਟੇ ਖਾ ਜਾਂਦੀ ਹੈ ਵੀਰੇ, ਕਿਉਂਕਿ ਜਿੰਨਾ ਕੰਮ ਹੁੰਦਾ ਆਪਣੇ।
ਤਿੰਨ ਸਾਢੇ ਤਿੰਨ। ਹਾਂ, ਕੋਈ ਕੰਮ ਜ਼ਿਆਦੇ ਹੈ ਤਾਂ ਕਰਕੇ ਇਹ ਨਹੀਂ ਕਿ ਊਂ ਬੜਾ, ਕਿਉਂਕਿ ਐ ਮੰਨ ਕੇ ਚੱਲੋ ਪੈਂਤੀ ਚਾਲੀ ਮਿੰਟ ਤੱਕ ਇਕੱਲੀ ਕਾਰਬਨ ਕਲੀਨਿੰਗ ਦੀ ਖਾ ਗਈ। ਉਸ ਤੋਂ ਬਾਅਦ ਤੇਲ ਵੀ ਕੱਢਣਾ ਹੈ, ਨਵਾਂ ਤੇਲ ਵੀ ਪਾਉਣਾ, ਫਿਲਟਰ ਫੁਲਟਰ ਚੇਂਜ, ਫਿਰ ਵਾਸ਼ਿੰਗ ਵਗੈਰਾ ਕਰਨੀ ਆ। ਸਾਰੀ ਗੱਡੀ ਤੁਹਾਨੂੰ ਹੈਂਡਓਵਰ ਕਰਦੇ ਨੂੰ ਤਿੰਨ ਘੰਟੇ ਲੱਗ ਜਾਣਗੇ ਇੱਕ ਕਾਰ ਦੇ ਉੱਤੇ। ਜਿਹੜੇ ਭਰਾ ਉਰੇ ਆਉਣਾ ਚਾਹੁੰਦੇ ਨੇ, ਸਕਰੀਨ ਤੇ ਨੰਬਰ ਚੱਲ ਰਿਹਾ, ਇਹ ਤੇ ਕਾਲ ਕਰਕੇ ਡੇਟ ਤੇ ਟਾਈਮ ਲੈ ਲਓ ਭਰਾ ਤੋਂ, ਕੋਈ ਚੱਕਰ ਨਹੀਂ ਹੈ ਨਾ ਜੀ।
ਉਹ ਕਈ ਵਾਰ ਵੀਰੇ ਗੱਡੀਆਂ ਦੀ ਬੁਕਿੰਗ ਜ਼ਿਆਦਾ ਹੋ ਜਾਂਦੀ ਹੈ ਨਾ, ਫਿਰ ਅਗਲੇ ਨੂੰ ਖੜਨਾ ਨਹੀਂ ਪੈਂਦਾ, ਵੀ ਇਹ ਪਹਿਲਾਂ ਬੁੱਕ ਕਰਾ ਦਿੰਦੇ ਨੇ।
ਹਾਂ ਹਾਂ, ਖੜਨਾ ਨਹੀਂ ਪੈਂਦਾ। ਹਾਂ, ਤੁਹਾਨੂੰ ਡੇਟ ਤੇ ਟਾਈਮ ਦੇ ਦੇਣਗੇ, ਕਿਉਂਕਿ ਹੁਣ ਜੇ ਤੁਸੀਂ ਉਰੇ ਆ ਗਏ, ਤੁਹਾਡੇ ਸਾਹਮਣੇ ਤਿੰਨ ਗੱਡੀਆਂ ਖੜੀਆਂ ਹੋਈਆਂ, ਨਾ ਤਾਂ ਇਹ ਤੁਹਾਨੂੰ ਹੁਣ ਐ ਕਹਿਣ ਜੋਗੇ ਹਨਾ ਬਈ ਯਾਰ ਵੀ ਇੰਨਾ ਉਹ ਲੱਗੂ, ਫਿਰ ਤੁਹਾਨੂੰ ਕਹੋਗੇ ਯਾਰ ਮੈਂ ਐਡੀ ਦੂਰੋਂ ਆਇਆ ਬਾਈ।
ਵੀਰੇ ਜਿਹੜਾ ਕੰਮ ਏਜੰਸੀਆਂ 'ਚ ਸੱਤ ਤੋਂ ਅੱਠ ਹਜ਼ਾਰ ਰੁਪਏ ਲੈਂਦੇ ਨੇ ਨਾਰਮਲ ਸਰਵਿਸ ਦਾ, ਹਨਾ, ਆਪਾਂ ਉਦੋਂ ਦੁੱਗਣਾ ਕੰਮ ਅੱਧ ਰੇਟ 'ਚ ਕਰ ਰਹੇ ਹਾਂ।
ਲੈਂਦੇ ਨੇ ਵੀਰੇ, ਅੱਧ ਰੇਟ 'ਚ ਕਰ ਰਹੇ ਆ, ਅੱਧ 'ਚ ਕਰ ਰਹੇ ਆ। ਤੁਹਾਨੂੰ ਮੈਂ ਕੰਮ ਤਾਂ ਹੀ ਦਿਖਾਏ ਨੇ।
ਆਪਾਂ ਨੂੰ ਕਸਟਮਰ ਕਹਿ ਕੇ ਜਾਂਦੇ ਨੇ ਵੀਰੇ ਵੀ ਤੁਸੀਂ ਕੰਮ ਵੀ ਯਾਨੀ ਕਿ ਪੈਂਤੀ ਸੌ ਲੈ ਰਹੇ ਹੋ ਤੇ ਦੁੱਗਣਾ ਕੰਮ ਦੇ ਰਹੇ ਹੋ ਤੁਸੀਂ।
ਹਾਂ, ਦੁੱਗਣਾ ਕੰਮ ਦੇ ਰਹੇ ਹੋ।
ਹਾਂਜੀ ਹਾਂਜੀ, ਸੈਟੀਸਫਾਈ ਹੋ ਕੇ ਜਾਂਦੇ ਨੇ ਬੰਦੇ ਵੀਰੇ।
ਬਾਕੀ ਰਿਵਿਊ ਬਾਈ ਹੋਰ ਪਾਉਂਦੇ ਹੁੰਦੇ ਨੇ ਆਪਦੇ ਪੇਜ ਤੇ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਐਡਰੈਸ ਚੱਲ ਰਿਹਾ। ਕੋਈ ਭਰਾ ਉਰੇ ਆਉਣਾ ਚਾਹੁੰਦਾ, ਤੇ ਨੰਬਰ ਤੇ ਕਰਕੇ ਕੰਟੈਕਟ, ਆਪਣੀ ਡੇਟ ਤੇ ਟਾਈਮ ਜ਼ਰੂਰ ਲੈ ਲਿਓ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ।